ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਜੇਕਰ ਕੋਈ ਚੈਨਲ ਤੇ ਨਹੀਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਆਪਾਂ ਜੇ ਨਹਾਤੇ ਨਹੀਂਗੇ।
ਤੇ ਲਓ ਜੀ, ਇੱਥੇ ਮੈਂ ਆ ਗਈ ਸੀ ਕਿਚਨ ਦੇ ਵਿੱਚ ਤੇ ਅੱਜ ਜਿਹੜੀ ਕਿਚਨ ਦੇ ਵਿੱਚ ਮੈਂ ਬਿਨਾਂ ਨਹਾਏ ਮੈਨੂੰ ਆਉਣਾ ਪਿਆ ਤੇ ਮਜਬੂਰੀ ਬਣ ਗਈ ਸੀ। ਇਹਨਾਂ ਨੇ ਜਾਣਾ ਸੀ, ਹਸਬੈਂਡ ਨੇ ਸੁਦੇਹਾ, ਐਂਡ ਇੰਨਾ ਵੀ ਟਾਈਮ ਨਹੀਂ ਸੀ ਮੇਰੇ ਕੋਲ ਕਿ ਮੈਂ ਸਬਜ਼ੀ ਕਟਿੰਗ ਕਰਕੇ ਸਬਜ਼ੀ ਧਰ ਲਵਾਂ। ਤੇ ਫਿਰ ਮੇਰੇ ਮਾਈਂਡ ਦੇ ਨੇ ਮਾਈਂਡ ਨੇ ਜਦੋਂ ਸੋਚਿਆ, ਮੈਂ ਕਿ ਇਸ ਤਰ੍ਹਾਂ ਦੀ ਕੀ ਬਣਾਦਾ ਜਿਹੜਾ ਮਿੰਟਾਂ ਸਕਿੰਟਾਂ 'ਚ ਬਣ ਜੇ। ਕੁਛ ਨਹੀਂ ਸੁੱਝਿਆ। ਮੈਂ ਕਿਹਾ ਆਲੂ ਵੀ ਬੋਇਲ ਕਰਨੇ ਪੈਣਗੇ ਤੇ ਪਿਆਜ਼ ਆਏ ਦਿਮਾਗ ਦੇ ਵਿੱਚ, ਫਿਰ ਬਣਾ ਕੇ ਆਪਾਂ ਦਿੱਤੇ ਆਲੂ ਪਿਆਜ਼ਾਂ ਵਾਲੇ ਪਰੌਂਠੇ ਵਿਦ ਦਹੀਂ।
ਆਵਾਂਗੇ। ਪਹਿਲਾਂ ਕਿਚਨ ਤੇ ਕੰਮ ਜ਼ਿਆਦਾ ਹੋ ਗਿਆ ਸਵੇਰ ਸਵੇਰ। ਇਹਨਾਂ ਨੇ ਜਾਣਾ ਸੀ ਜਲਦੀ, ਸੋ ਮੇਰੇ ਜਲਦੀ ਜਲਦੀ ਬ੍ਰੇਕਫਾਸਟ ਰੈਡੀ ਕੀਤਾ ਤੇ ਫਿਰ ਮੈਂ ਹੁਣ ਨਹਾ ਕੇ ਆਉਣਾ ਹਜੇ ਮੈਂ। ਤੇ ਫਿਲਹਾਲ ਹੁਣ ਮੈਂ ਉਹਨਾਂ ਨੂੰ ਬਣਾ ਕੇ ਦਿੱਤੇ ਆ ਪਿਆਜ਼ਾਂ ਵਾਲੇ ਪਰੌਂਠੇ ਦਹੀਂ ਦੇ ਨਾਲ। ਐਂਡ ਹੁਣ ਜਪਜੋ ਦੇ ਟਿਫਨ ਵਾਸਤੇ ਸਬਜ਼ੀ ਬਣਾਉਂਦੇ ਆ। ਕੱਲ ਆਪਾਂ ਬਣਾਈ ਸੀ ਦੇਸੀ ਘਿਓ ਦੀ ਦੁੱਧ ਪਾ ਕੇ ਤੋਰੀਆਂ ਸਬਜ਼ੀ, ਅੱਜ ਆਪਾਂ ਸੁੱਕੀਆਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਦਿਖਾਉਂਦੇ ਤੁਹਾਨੂੰ ਕਿੱਦਾਂ ਬਣਾਵਾਂਗੇ। ਲਓ ਜੀ, ਤੇਲ ਆਪਣਾ ਇੱਧਰ ਗਰਮ ਹੋ ਗਿਆ। ਇੱਕ ਮਿੰਟ ਜੀ। ਵਿੱਚ ਪਾਵਾਂਗੇ ਹਿੰਗ, ਥੋੜੀ ਜਿਹੀ ਹਿੰਗ ਪਾਵਾਂਗੇ, ਥੋੜਾ ਜਿਹਾ ਜੀਰਾ ਪਾਵਾਂਗੇ ਤੇ ਪਿਆਜ਼ ਪਾਵਾਂਗੇ ਵਾਹਵਾ ਸਾਰੇ। ਪਿਆਜ਼ਾਂ ਨੂੰ ਪਾਣੀ ਨਾ ਵਿੱਚ ਪਵੇ ਤਾਂ ਕਰਕੇ। ਚੰਗੀ ਤਰ੍ਹਾਂ ਭੁੰਨਾਂਗੇ ਪਹਿਲੇ। ਨਾਲ ਹੀ ਟਮਾਟਰ ਪਾ ਦਾਂਗੇ। ਸਮੋਲ ਸਾਈਜ਼ ਦਾ ਟਮਾਟਰ ਲਿਆ ਇੱਕ ਆਪਾਂ। ਵਿੱਚ ਪਾਵਾਂਗੇ ਹਲਦੀ, ਹਲਕੀ ਜਿਹੀ ਮਿਰਚ ਐਂਡ ਮਸਾਲਾ।
ਗੈਸ ਦਾ ਫਲੇਮ ਸਲੋ ਕਰਾਂਗੇ। ਥੋੜਾ ਜਿਹਾ ਪਾਣੀ ਪਾਵਾਂਗੇ। ਠੀਕ ਹੈ ਜੀ। ਦੇਖਦੇ ਹਾਂ ਆਪਾਂ ਸਬਜ਼ੀ ਨੂੰ। ਥੋੜਾ ਜਿਹਾ ਨਾ ਪਿਆਜ਼ਾਂ ਦੀ ਸਬਜ਼ੀ ਟਿਫਨ ਵਾਸਤੇ ਕੱਢ ਲੈਂਦੇ ਜਬ ਤੇ ਬਾਹਲੀ ਤਾਂ ਨਹੀਂ ਮੈਨੂੰ ਪਤਾ, ਥੋੜੀ ਜਿਹੀ ਟਿਫਨ ਵਾਸਤੇ ਕੱਢੀ ਮੈਂ, ਥੋੜੀ ਠੰਡੀ ਹੋ ਗਈ। ਲਓ ਜੀ, ਮਸਾਲਾ ਦੇਖੋ ਆਪਣਾ ਕਿੰਨਾ ਵਧੀਆ ਤਿਆਰ ਹੋ ਗਿਆ। ਹੁਣ ਆਪਾਂ ਜਿਹੜੀਆਂ ਤੋਰੀਆਂ ਨੇ ਇਹਦੇ ਵਿੱਚ ਪਾ ਦਾਂਗੇ, ਸੁੱਕੀ ਸਬਜ਼ੀ ਬਣਾਵਾਂਗੇ ਤੋਰੀਆਂ ਦੀ। ਠੀਕ ਹੈ ਜੀ। ਇਹਨੂੰ ਸਿਮ ਤੇ ਕਰ ਦਿੰਦੇ ਆ ਤੇ ਬਣੀ ਜਾਊਗੀ। ਉਹ ਤਾਂ ਹਜੇ ਕੁਛ ਨਹੀਂ ਮੇਰੇ ਕੋਲ, ਮੈਂ ਰੋਟੀ ਪਕਾ ਲਾਂ, ਲੇਟ ਹੋ ਗਈ ਤੇ ਨਹਾਈ ਨੇ ਵੀ ਕਰਨੀ ਆ। ਤੇ ਰੋਟੀ ਪਕਾ ਕੇ ਨਾ ਫਿਰ ਤੈਨੂੰ ਨਵਾ ਕੇ ਬੜਾ ਅੱਜ ਤਾਂ ਬੜਾ ਟੇਸਟੀ ਪਰੌਂਠਾ ਬਣਾ ਕੇ ਦੇਣਾ। ਪਤਾ ਮੰਮਾ ਨੇ ਕਿਹੜਾ? ਇਹ ਵਾਲਾ ਮਸਾਲਾ ਪਰਾਂਠਾ ਬਣਾ ਕੇ ਦੇਣਾ ਅੱਜ। ਅੱਜ ਇਹਨੂੰ ਪਿਆਜ਼ਾਂ ਦੇ ਮਸਾਲੇ ਵਾਲਾ ਪਰਾਂਠਾ ਰੈਡੀ ਕਰਕੇ ਦੇਣਾ। ਮੇਰੀ ਹੈ ਤਿੱਖੀ ਬਹੁਤ, ਇਹ ਮੰਮਾ ਦੀ ਸੋਜੀ ਕੱਟਣ ਵਾਲੀ ਆ। ਤੁਹਾਨੂੰ ਤਾਂ ਨਹੀਂ ਨਾ
ਲਓ ਜੀ, ਇੱਥੇ ਮੈਂ ਦੂਸਰੀ ਵਾਰ ਕਿਚਨ 'ਚ ਆ ਗਈ ਸੀ ਦੁਬਾਰਾ ਰੋਟੀ ਪਕਾਉਣ ਵਾਸਤੇ। ਕਈ ਵਾਰ ਤਾਂ ਕਿਚਨ 'ਚ ਦੋ ਟਾਈਮ ਰੋਟੀ, ਮਤਲਬ ਦੋ ਵਾਰੀ ਪਕਾਉਂਦੇ ਹਾਂ ਰੋਟੀ ਮੈਂ ਸੁਬਾਹ ਵਾਲੀ, ਕਈ ਵਾਰੀ ਤਿੰਨ ਟਾਈਮ ਵੀ ਪਕਾ ਲੈਂਦੇ। ਕਈ ਵਾਰ ਜਿਵੇਂ ਸਾਡੀ ਰੋਟੀ ਹੁੰਦੀ ਤਿੰਨਾਂ ਜਣਿਆਂ ਦੀ ਬਾਅਦ ਵਿੱਚ, ਉਹ ਫਿਰ ਮੈਂ ਜਬਜੋਤ ਦੇ ਨਾਲ ਬਣਾ ਲੈਂਦੀ ਹਾਂ, ਜਬਜੋਤ ਦੇ ਪਾਪਾ ਦੀ ਪਹਿਲਾਂ ਬਣਾ ਲੈਂਦੇ ਹਾਂ।
ਸੇ ਹੋ ਗਿਆ ਤਿਆਰ। ਜਬਜੋਤ ਬੇਟਾ, ਸਤਿ ਸ਼੍ਰੀ ਅਕਾਲ। ਮਸ਼ੀਨ ਚੱਲੀ ਜਾਂਦੀ ਆ। ਇਹਦੇ ਨਾਲ ਨਿੱਕੀ ਜਿਹੀ ਨਿੱਕੀ ਜਿਹੀ ਚਿੜੀ ਸੀ। ਫੁੱਲ ਦੇਖੋ ਕਿੰਨੇ ਸੋਹਣੇ ਉੱਗੇ।
ਮੈਂ ਫੁੱਲ ਤੋੜਾ।
ਤੋੜੀ ਦੇ ਨਹੀਂ ਹੁੰਦੇ ਫੁੱਲ। ਸਾਰਾ ਬੂਹਾ ਖੋਲਤਾ ਚੱਪਣੀ ਜੋ ਤੇ ਇੱਥੇ ਕੀ ਉੱਡਿਆ ਆ ਵੇਖ ਮੇਰੇ। ਅੱਛਾ, ਆ ਜਾ ਬੇਟਾ, ਕੇ ਬੈਠ ਗਿਆ। ਲਿਆਓ ਕੀ। ਵਾਓ, ਦੇਖੋ ਜਬਜੋਤ ਕੀ ਕਰਦਾ। Thank you ਬੇਟਾ। ਗੋਡਿਆਂ ਤੇ ਬਹਿ ਕੇ ਮੈਨੂੰ ਫੁੱਲ ਦੇਈ ਜਾਂਦਾ ਮੁੰਡਾ, ਵੇਖ ਲਓ। ਨਹੀਂ, ਮੰਮਾ ਨੂੰ ਕੀ ਕਰਦੀ ਆ? ਮੰਮਾ ਨੂੰ ਆਈ ਲਵ you ਤਾਂ ਬੋਲਿਆ ਹੀ ਨਹੀਂ। ਆਈ ਲਵ you ਮਮ ਬੋਲ ਕੇ ਵੀ ਕਰੋ। I love you mom.
Thank you बेटा। ये देखो, जगजीत सिंह बराड़ ने मेरे को फ्लावर दिया है और साथ में लव you बोला है मम्मा को। हैं, ਬਸ ਹੋਰ ਨਹੀਂ ਤੋੜਨਾ ਬੇਟਾ। ਇਹਨਾਂ ਨੂੰ ਹੋਣ ਦੇ, ਕਿੰਨੇ ਸੋਹਣੇ। ਆ ਇੱਕ ਲੈ ਲਓ ਤੁਸੀਂ ਆਪਣਾ, ਨਾਲ ਹੀ ਲੈ ਜਾਓ ਤੁਸੀਂ, ਨਾਲ ਲੈ ਜਾਓ। ਮੈਮ ਨੂੰ ਦੇ ਦਿਓ ਜੀ, ਲੈ ਮੈਮ ਨੂੰ ਦੇ ਦੇ, ਠੀਕ ਹੈ। ਜੇ ਪੈਂਟੀ ਗੰਦੀ ਹੋ ਜਾਏਗੀ, ਖੜੇ ਹੋ ਜਾਓ। ਗੋਡੇ ਮੂੰਹ ਤੇ ਮਾਰ ਕੇ ਬਹਿ ਜਾਂਦਾ ਫੁੱਲ ਦੇਣ ਨੂੰ। ਲਿਓ, thank you, thank you ਬੇਟਾ।
Thank you.
Okay ਬੇਟਾ। ਦਿਲ ਬੜੇ ਬਣਾਉਂਦਾ ਮੁੰਡਾ। ਲੋ ਜੀ, ਅੱਜ ਤਾਂ ਜੇ ਆਪਾਂ ਮੈਂ ਨਹਾਉਣਾ।
I love you. I love. I love you.
ਲਓ ਜੀ, ਲਵ you to ਬੇਟਾ। ਆਏ ਮੰਮਾ ਨਾਲ ਕੀ ਕਰ ਗਿਆ, ਚੇੜ ਕਰ ਗਿਆ। ਪੈਂਟੀ ਝਾੜੋ ਪਹਿਲਾਂ, ਗੋਡੇ ਦੇਖੋ ਕਿੰਨੀ ਮਿੱਟੀ ਨਾਲ ਲਵੇੜ ਦੇ। ਕਰੋ ਸਾਫ ਇਹਨਾਂ ਨੂੰ, ਕਰੋ ਗੋਡੇ ਪੁੱਤ, ਥੱਲੋਂ ਕਰੋ ਗੋਡੇ ਸਾਫ, ਝਾੜ ਦੋ। ਉਹ ਇੱਧਰਲਾ ਗੋਡਾ ਬਾਹਲਾ ਗੰਦਾ ਇਹ, ਉਹ ਥੱਲੋਂ ਵੇਖ ਥੱਲੋਂ। ਹੁਣ ਨਹੀਂ ਥੱਲੇ ਮੁੱਦਾ ਮਾਰਨਾ, ਠੀਕ ਹੈ ਗੋਡਾ ਹੁਣ ਨਹੀਂ।
I love you.
I love you to ਬੇਟਾ। ਬਲੇ ਕਦੇ ਕਦੇ ਬੜਾ ਖਰਾਬ ਕਰਦਾ ਗੱਗੂ।
ਮੈਂ ਖੇਲਾ।
ਖੇਡ ਲਓ ਜੀ, ਕੀ ਖੇਡੋਗੇ? ਨਹੀਂ ਇੱਧਰ ਪੁੱਤ, ਵੈਨ ਆਉਣ ਵਾਲੀ ਹੈ ਬੇਟਾ।
ਮੈਂ ਕੀ ਖੇਡਾਂ?
ਬਸ ਹੁਣ ਵੈਨ ਹੀ ਆਉਣ ਵਾਲੀ, ਹੁਣ ਕੀ ਖੇਡਣਾ?
ਆ ਖੇਡਾਂ।
ਹੂੰ
ਆਹਾ ਤੇਰੇ ਨਾਲ।
ਇੱਥੇ ਵਿੱਚ ਰੱਖ ਦੋ, ਬਸ ਐਂ ਸਿੱਟ ਦੋ।
ਮੈਂ ਤਾਂ।
ਹੁਣ ਬਸ ਇਹਨੂੰ ਚੜਾ ਕੇ ਫੇਰ ਨਹਾਉਂਗੀ। ਅੱਜ ਤਾਂ ਬਹੁਤ ਜ਼ਿਆਦਾ ਲੇਟ ਹੋ ਗਿਆ, ਕਦੇ ਨਹੀਂ ਨਹਾਤੀ ਇੰਨੀ ਲੇਟ ਮੈਂ। ਇਹਨੂੰ ਚੜਾ ਕੇ ਤੇ ਫਿਰ ਹੁਣ ਮੈਂ ਇਹ ਤੋਂ ਬਾਅਦ ਫਿਰ ਮੈਂ ਨਹਾਉਂਗੀ। बेटा, कौन सा पेपर है, सुनाना मेरे को। कौन सा एग्जाम है? ਇੱਧਰ ਵੇਖੋ। ਮੰਮਾ ਕੱਪੜਿਆਂ ਤੇ ਰੇਤਾ ਪਈ ਜਾਂਦਾ। ਚਲੋ ਸੁਣਾਓ, ਵਨ ਟੂ ਦਸ ਸੁਣਾਓ ਬੇਟਾ। ਇੱਧਰ ਮੂੰਹ ਕਰੋ, ਫਰੈਂਡਸ ਵੱਲ ਸੁਣਾਓ। ਚਲੋ।
One, two, three, four, five, six, seven.
yes. ਅੱਗੇ ਸੱਤ ਤੋਂ ਬਾਅਦ, ਸੱਤ ਤੋਂ ਬਾਅਦ ਵੀ ਬੋਲੋ। ਸੱਤ ਤੋਂ ਬਾਅਦ ਕੀ ਆਊਗਾ? ਆਹ ਦੇਖੋ, ਆ ਪੰਜ ਹੋ ਗਏ ਪੂਰੇ ਤੇ ਦੋ ਇੱਧਰ ਸੱਤ ਅੱਗੇ, ਸੱਤ ਤੋਂ ਬਾਅਦ?
One, two,
ਹਾਂ, ਤਿੰਨ, yes, ਚਾਰ ਪੂਰੇ।
three, four.
ਆ ਵੀ ਓਪਨ ਕਰੋ, ਚਾਰ ਟੋਟਲ। ਟੋਟਲ ਓਪਨ ਕੀਤੇ ਤਾਂ ਕਿੰਨੇ ਬਣ ਗਏ? ਪੰਜ। ਦੋਨੋਂ ਹੈਂਡ ਕੇ ਦਸ, ਠੀਕ ਹੈ।
One, two, three, four,
Yes, three, four, five, six, seven, eight, nine, one zero, ten, eleven
six, ten. ਦਿਆ।
ਆ ਗਏ। ਭੱਜਣਾ ਨਹੀਂ, ਭੱਜਣਾ ਨਹੀਂ, ਮੇਰੇ ਹੱਥ ਫੜ ਲਾ। ਚਲੋ, ਭੱਜਣਾ ਨਹੀਂ, ਭੱਜਣਾ ਨਹੀਂ, ਭੱਜ ਹੈ।
ਮੈਨੂੰ ਪਿੱਛੇ ਕਰੋ। ਪਿੱਛੇ।
ਪਿੱਛੇ ਹੀ ਬਿਠਾ ਦਾਂਗੇ, ਪਿੱਛੇ ਹੀ ਬਿਠਾ ਦਾਂਗੇ। ਚਲੋ ਠੀਕ ਹੈ।
ਚਲੋ,
ਉੱਥੇ ਬੈਠਦਾ।
ਜਿੱਥੇ ਮਰਜ਼ੀ ਬੈਠਾ, ਸ਼ਰਾਰਤ ਨਹੀਂ ਕਰਨੀ, ਠੀਕ ਹੈ?
ਉੱਥੇ ਉੱਥੇ।
ਜਾ। ਭੱਜੋ, ਬਾਏ। ਗੁੱਡ ਆਫਟਰਨੂਨ ਸਾਰਿਆਂ ਨੂੰ, ਗੁੱਡ ਆਫਟਰਨੂਨ ਸਾਰਿਆਂ ਨੂੰ। ਟਾਈਮ ਹੋ ਗਿਆ ਜੀ ਇੱਕ ਵੱਜ ਕੇ ਛੱਬੀ ਛੱਬੀ ਕੇ ਛੱਤੀ ਮਿੰਟ। ਬਰਾੜ ਸਾਹਿਬ ਆਉਣ ਵਾਲੇ ਆ ਤੇ ਮੈਂ ਹੁਣ ਨਹਾ ਕੇ ਆਈ ਹਾਂ ਸਿਰ ਪਿੰਡੇ। ਆ ਗਈ ਵੈਨ ਦੀ ਆਵਾਜ਼। ਤੇ ਚਲੋ ਜੀ, ਹੁਣ ਆਉਂਦਾ ਜਪਜੋਤ ਸਿੰਘ ਬਰਾੜ, ਉਹਨੂੰ ਲੈ ਕੇ ਆਉਣੀ ਆ, ਫਿਰ ਤੁਹਾਡੇ ਨਾਲ ਮਿਲਾਉਣੀ ਆ, ਠੀਕ ਹੈ ਜੀ? ਫਿਰ ਮਿਲਾ ਕੇ ਖਾਣਾ ਵਗੈਰਾ ਖਵਾਵਾਂਗੇ ਇਹਨੂੰ ਤੇ ਉਸ ਤੋਂ ਬਾਅਦ ਫਿਰ ਸਵਾ ਸਵੂ ਕੇ ਫਿਰ ਕੋਈ ਕੰਮ ਹੋਊਗਾ। ਅੱਜ ਬਸ ਮੈਂ ਵਾਲਾਂ ਦਾ ਸਪਾ ਕਰਨਾ। ਇਸ ਤੋਂ ਬਾਅਦ ਇਸ ਤੋਂ ਬਾਅਦ ਮੈਂ ਵਾਲਾਂ ਦਾ ਕਰਨਾ ਸਪਾ। ਮੈਂ ਬੈੱਡ ਵਗੈਰਾ ਲਗਾ ਦਿੱਤਾ, ਕੱਪੜੇ ਵਗੈਰਾ ਲੈ ਆਂਦੇ ਤੇ ਮਿਲਦੇ ਫਿਰ ਤੁਹਾਨੂੰ, ਠੀਕ ਹੈ ਜੀ? ਲਓ ਜੀ, ਜਪਜੋਤ ਸਿੰਘ ਬਰਾੜ ਆ ਕੇ ਪਹੁੰਚ ਗਏ। ਸਾਡਾ ਖਾਣਾ ਹੋ ਗਿਆ ਫਿਨਿਸ਼ ਐਂਡ ਕੱਪੜੇ ਚੇਂਜ ਕਰ ਲਏ ਆ ਐਂਡ ਫਰੂਟੀ ਪੀਊਗਾ। ਮੈਂ ਬੈਗ ਚੈੱਕ ਕਰਦੀ ਉਹਨਾਂ ਚਿਰ ਦਾ। ਮੇਰੀ ਆਦਤ ਆ, ਮੈਂ ਨਾ ਸਕੂਲੋਂ ਆ ਕੇ ਇਹਨੂੰ ਖਾਣਾ ਵਗੈਰਾ ਖਵਾ ਕੇ ਟਿਫਨ ਚੈੱਕ ਕਰਨਾ ਹੁੰਦਾ, ਕੀ ਕੁਛ ਖਾ ਕੇ ਆਉਂਦਾ, ਕੀ ਕੁਛ ਪੜ੍ਹ ਕੇ ਆਉਂਦਾ। ਉਹ ਚੈੱਕ ਕਰਦੇ ਆ। ਸ਼ੂ ਫਰੂਟ ਫਿਨਿਸ਼ ਹੈ। ਓਕੇ, ਓਨੀਅਨ ਚਪਾਤੀ ਵੀ ਪਾਈ ਸੀ, ਸਿੰਪਲ ਚਪਾਤੀ ਵੀ ਪਾਈ ਸੀ। ਮੈਂ ਕਿਹਾ ਜਿਹੜੀ ਪਸੰਦ ਆ ਉਹ ਖਾ ਲੂਗਾ। ਇਹ ਡੱਬੀ 'ਚ ਮੈਂ ਓਨੀਅਨ ਦੀ ਸੁੱਕੀ ਸਬਜ਼ੀ ਬਣਾਈ ਸੀ। ਪਾਪਾ ਨੂੰ ਤਾਂ ਓਨੀਅਨ ਦੇ ਪਰੌਂਠੇ ਦਿੱਤੇ ਸੀ, ਇਹਨੂੰ ਇਕੱਲੇ ਨੂੰ ਸਬਜ਼ੀ ਪਾਤੀ ਸੀ। ਥੋੜ੍ਹੀ ਸਬਜ਼ੀ ਤਾਂ ਫਿਰ ਬਚ ਹੀ ਜਾਂਦੀ ਹੈ ਨਾ, ਬੱਚੇ ਛੋਟੇ ਹੈ। ਚਲੋ ਜੀ, ਗੁੱਡ ਬॉय ਬੇਟਾ, ਟਿਫਨ ਕੇ ਲਈ ਗੁੱਡ ਜਪਜੋਤ ਕੋ ਮਿਲੇਗੀ। ਲਓ ਜੀ, ਟਿਫਨ ਦਾ ਹੁਣ ਮੈਂ ਨਾ ਇਹ ਸੌਗਾ ਨਾ, ਉਹ ਤੋਂ ਬਾਅਦ ਮੈਂ ਧੋ ਕੇ ਆਉਂਦੀ ਹੁੰਦੀ ਹਾਂ। ਬੰਦ ਕਰ ਦੇ ਇੱਕ ਵਾਰੀ। ਲਓ ਜੀ, ਲਓ ਜੀ, ਟਿਫਨ ਕੱਢ ਦਈਏ ਬਾਹਰ। ਪਹਿਲਾਂ ਵਾਲਾ ਟਿਫਨ ਦੇ ਵਿੱਚ ਫਰੂਟ ਵਾਲਾ ਵਿੱਚ ਹੀ ਬਣਿਆ ਹੋਇਆ, ਇਹਦੇ ਵਿੱਚ ਨਹੀਂ ਬਣਿਆ, ਇਹਦਾ ਬਾਹਰ। ਲਓ ਜੀ, ਬੈਗ ਦੇਖੀਏ, ਪੇਪਰ ਦੇਖੀਏ ਕਾਹਦਾ ਅੱਜ। ਔਰਲ ਸੁਣਾ ਕੇ ਆਇਆ ਹੋਊਗਾ, ਡਿਕਟੇਸ਼ਨ ਸੀ I think. Brar ਸਾਹਿਬ ਗਿਆ ਸੌ। ਲਓ ਜੀ, ਜਪਜੋਤ ਸਿੰਘ ਬਰਾੜ ਗਿਆ ਸੌ ਤੇ ਹੁਣ ਮੈਂ ਹੇਅਰ ਸਪਾ ਕਰ ਲੈਂਦੀ। ਟਾਈਮ ਵਾਲਾ ਦੋ ਵਜੇ ਤੋਂ ਉੱਪਰ ਹੋ ਗਿਆ ਤੇ ਮੈਂ ਰੈਸਟ ਕਰ ਲਈ ਸੀ ਇਹਦੇ ਆਉਣ ਤੋਂ ਪਹਿਲਾਂ ਐਂਡ ਹੁਣ ਮੈਂ ਹੇਅਰ ਸਪਾ ਕਰਦੀ ਹਾਂ।
ਤੇ ਲਓ ਜੀ, ਇੱਥੇ ਦੋ ਵਜੇ ਦਾ ਟਾਈਮ ਹੋ ਚੁੱਕਿਆ ਸੀ, ਪੰਜ ਸੱਤ ਮਿੰਟ ਉੱਤੇ ਹੋ ਗਏ ਸੀ ਤੇ ਮੈਂ ਕਰਨ ਲੱਗੀ ਸੀ ਸਪਾ। ਤੇ ਮੈਂ ਕਿਹਾ ਚਲੋ ਕੋਲ ਜਪਜੋਤ ਸੁੱਤਾ ਪਿਆ ਸੀਗਾ ਤੇ ਦਵਾ ਦਵ ਮੈਂ ਕਰ ਲੂੰਗੀ ਸਪਾ ਸੁੱਤੇ ਸੁੱਤੇ, ਕਿਉਂਕਿ ਮੈਂ ਰੈਸਟ ਵਗੈਰਾ ਤਾਂ ਪਹਿਲੇ ਹੀ ਕਰ ਲਿਆ। ਸੋ ਮੈਂ ਨਾ ਅੱਜ ਕੱਲ੍ਹ ਥੋੜ੍ਹੀ ਜਿਹੀ ਰੈਸਟ ਇਹਦੇ ਨਾਲ ਆਉਣ ਤੋਂ ਪਹਿਲਾਂ ਹੀ ਕਰ ਲੈਂਦੀ ਹਾਂ, ਕਿਉਂਕਿ ਨਾਲੇ ਵਲੌਗ ਐਡਿਟ ਵਗੈਰਾ ਕਰਨਾ ਹੁੰਦਾ ਤੇ ਬਾਕੀ ਜਿਹੜੇ ਕੰਮ ਹੁੰਦੇ ਸਾਰੇ ਨਿਬੇੜ ਨਿਬੋੜ ਕੇ ਫ੍ਰੀ ਹੋ ਜਾਂਦੀ ਇਹਦੇ ਆਉਣ ਤੋਂ ਪਹਿਲਾਂ।
ਗੁੱਡ ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੇ ਲਓ ਜੀ, ਹੁਣ ਆਪਾਂ ਬਣਾਉਂਦੇ ਸੀ ਸਬਜ਼ੀ। ਟਿਊਸ਼ਨ ਪੜ੍ਹਾ ਕੇ ਆਪਾਂ ਹੋ ਗਏ ਫ੍ਰੀ ਐਂਡ ਹੁਣ ਆਪਾਂ ਬਣਾਉਂਦੇ ਹਾਂ ਸਬਜ਼ੀ। ਤੁਹਾਨੂੰ ਪਤਾ ਹੀ ਈਵਨਿੰਗ ਰੂਟੀਨ ਦੇ ਵਿੱਚ ਆਪਣੇ ਕੀ ਚੱਲਣਾ। ਕੱਲ੍ਹ ਆਪਾਂ ਚੇਂਜ ਕਰ ਲਿਆ ਸੀ, ਤੋਰੀਆਂ ਬਣਾ ਲਈਆਂ ਸੀ, ਬਟ ਅੱਜ ਆਪਣਾ ਕੱਦੂ ਹੀ ਚੱਲੂਗਾ, ਠੀਕ ਹੈ ਜੀ?
ਹੁਣ ਨਾ ਪਤਾ ਕੀ ਹੈ, ਸੋ ਸ਼ਾਮ ਨੂੰ ਤਾਂ ਈਵਨਿੰਗ ਨੂੰ ਮੈਂ ਕੱਦੂ ਰੱਖਤਾ, ਕਿਉਂਕਿ ਹੁਣ ਸਵੇਰ ਵੀ ਬ੍ਰੇਕਫਾਸਟ ਵਿੱਚ ਵੀ ਸਬਜ਼ੀ ਬਣਦੀ ਹੈ ਤਾਜੀ। ਦੋ ਟਾਈਮ ਸਬਜ਼ੀ ਬਣਨ ਲੱਗ ਗਈ ਹੁਣ। ਪਹਿਲਾਂ ਈਵਨਿੰਗ ਤਾਂ ਫਿਕਸ ਹੀ ਕੱਦੂ, ਤੇ ਸਵੇਰ ਵੀ ਜਿਵੇਂ ਹੁਣ ਕੱਲ ਨੂੰ ਸਵੇਰ ਵੀ ਮੈਂ ਸ਼ਾਇਦ ਕੱਦੀ ਸਵੇਰ ਕੱਲ ਨੂੰ ਵੀ ਕੱਦੂ ਬਣਾਉਣਾ ਮੈਂ, ਤੇ ਈਵਨਿੰਗ ਨੂੰ ਤਾਂ ਬਣਨਾ ਹੀ ਬਣਨਾ। ਕੱਲ ਨੂੰ ਸਵੇਰ ਵੀ ਕੱਦੂ ਹੀ ਚੱਲੂਗਾ, ਕਿਉਂਕਿ ਕੱਦੂ ਜਪਜੋਤ ਨੂੰ ਬਹੁਤ ਵਧੀਆ ਲੱਗਦਾ ਟਿਫਨ ਦੇ ਵਿੱਚ, ਤੇ ਐਂਡ ਹਸਬੰਡ ਨੂੰ ਤਾਂ ਫੇਵਰੇਟ ਹੀ ਹੈ, ਜਦੋਂ ਮਰਜ਼ੀ ਦੇ ਦਿਓ ਉਹਨਾਂ ਨੂੰ ਕੱਦੂ। ਤੇ ਬਾਕੀ ਤੁਹਾਨੂੰ ਪਤਾ ਮੈਂ ਮਾੜਾ ਤੜਕਾ ਸ਼ੁਰੂ ਕਰ ਦਿਆ ਬਣਾਉਣਾ, ਨਾਲ ਨਾਲ ਕਰ ਲਾਂ ਗੱਲਾਂ ਬਾਤਾਂ। ਅੱਜ ਸੁਬਾਹ ਪਤਾ ਕਿੰਨਾ ਔਖਾ ਹੋਇਆ ਨਾ, ਤੁਹਾਨੂੰ ਪਤਾ ਮੇਰੀ ਹੈਬਿਟ ਆ ਮਾਰਨਿੰਗ ਸਦੇਹਾ ਨਹਾਉਣ ਕਰਨ ਦੀ, ਤੇ ਅੱਜ ਨਾ ਸੁਬਾਹ ਇਹਨਾਂ ਨੇ ਜਾਣਾ ਸੀ ਜਲਦੀ, ਤੇ ਮੈਂ ਆਪਦੇ ਜਿਹੜੇ ਕੰਮ ਧੰਦੇ ਨਿਬੇੜ ਕੇ ਤੇ ਮੈਂ ਵਿੱਚੋਂ ਕੰਮ ਧੰਦੇ ਨੂੰ ਛੱਡ ਕੇ ਹਨਾ ਤੇ ਮੈਂ ਕਿਚਨ ਦਾ ਕੰਮ ਚ ਆ ਗਈ। ਤੇ ਮੈਂ ਸਗੋਂ ਆਪਦੇ ਅੱਧੇ ਕੰਮ ਛੱਡ ਕੇ ਤੇ ਕਿਚਨ ਦੇ ਕੰਮ ਚ ਆ ਗਈ। ਤੇ ਆ ਕੇ ਮੈਂ ਨਾ ਦਵਾ ਦਵ ਸਬਜ਼ੀ ਵੀ ਨਹੀਂ ਬਣਾਉਣ ਦਾ ਟਾਈਮ ਸੀ ਕਿ ਮੈਂ ਸਬਜ਼ੀ ਬਣਾ ਲਾਂ ਉਸ ਟਾਈਮ, ਕਿਉਂਕਿ ਇਹ ਕਹਿੰਦੇ ਜੇ ਸਬਜ਼ੀ ਬਣਾਉਣੀ ਫਿਰ ਟਾਈਮ ਮਤਲਬ ਇਹ ਤਾਂ, ਤੇ ਫਿਰ ਭਾਈ ਮੈਨੂੰ ਸਬਜ਼ੀ ਬਣਾਉਣ ਦਾ ਬਿਲਕੁਲ ਟਾਈਮ ਨਹੀਂ ਸੀ। ਫਿਰ ਮੇਰੇ ਮਾਈਂਡ ਵਿੱਚ ਆਇਆ ਕਿ ਉਹਨਾਂ ਆਪਾਂ ਪਿਆਜ਼ ਦੇ ਪਰੌਂਠੇ ਬਣਾਏ। ਮੈਂ ਦਵਾ ਦਵ ਪਿਆਜ਼ ਕੱਟੇ, ਪਿਆਜ਼ ਕੱਟ ਕੇ ਤੇ ਮੈਂ ਪਿਆਜ਼ ਦੇ ਪਰੌਂਠੇ ਬਣਾ ਲਏ ਤੇ ਦਹੀਂ ਦੇ ਨਾਲ ਦੇ ਤੇ ਨਾਲ ਫਰੂਟ ਵਗੈਰਾ ਕੱਟਤਾ। ਤੇ ਫਿਰ ਭਾਈ ਕੀ ਹੋਇਆ, ਸੇ ਪਿੰਡੇ ਨਹਾਉਣ ਦਾ ਟਾਈਮ ਹੀ ਨਾ। ਉਹ ਤੋਂ ਬਾਅਦ ਮੈਂ ਜਿਹੜੇ ਰਹਿੰਦੇ ਕੰਮ ਧੰਦੇ ਕਰ ਕੁਰ ਕੇ ਆਪਦੇ ਥੱਕ ਗਈ ਮੈਂ ਤਾਂ, ਤੇ ਮੈਂ ਤਾਂ ਇੰਨੀ ਹਿੰਮਤ ਨਾਲ ਮੈਂ ਭੱਜ ਕੇ ਨਹਾਇਆ। ਮੇਰੀ ਤੁਹਾਨੂੰ ਮੈਂ ਪਹਿਲਾਂ ਵੀ ਸ਼ਾਇਦ ਹੈਬਿਟ ਦੱਸੀ ਹੈ, ਇੱਕ ਮਿੰਟ ਜੀ, ਕਿਉਂਕਿ ਨਾ ਮੇਰੀ ਹੈਬਿਟ ਹੈ ਮਾਰਨਿੰਗ ਸਦੇਹਾ ਨਹਾਉਣ ਦੀ, ਤੇ ਮੇਰਾ ਸਰੀਰ ਇੰਨਾ ਹੋ ਗਿਆ ਮੈਥੋਂ ਉੱਠਣ ਵਾਲੀ ਵਾਹ ਹੀ ਨਾ ਰਹੀ। ਤੇ ਭਈ ਮੈਂ ਤਾਂ ਰੈਸਟ ਵੀ ਕਰ ਲਈ ਸਗੋਂ ਤੁਹਾਨੂੰ ਮੈਂ ਦੱਸਾਂ, ਜਬ ਜਦ ਆਉਣ ਦਾ ਟਾਈਮ ਹੋ ਗਿਆ ਮੈਂ ਭੱਜ ਕੇ ਜਾ ਸਿਰ ਪਿੰਡੇ ਨਹਾ ਕੇ ਆਈ। ਫਿਰ ਇੱਕ ਤੁਹਾਨੂੰ ਪਤਾ ਮੈਂ ਨਾ ਸੰਡੇ ਨੂੰ ਤੁਹਾਨੂੰ ਪਤਾ ਮੈਡੀਸਨ ਲੈਣ ਗਏ ਸੀ ਤੇ ਸਿਰ ਨਹੀਂ ਨਹਾਤਾ ਗਿਆ ਸੀ, ਤੇ ਮੇਰਾ ਸਿਰ ਨੂੰ ਆਏ ਹੋਇਆ ਵੈਸੇ ਮੈਂ ਕਵੇਂ ਨਹਾ ਕੇ ਉਹਨਾਂ ਨੇ ਊਂ ਤਾਂ ਮਿੱਟੀ ਮੁੱਟੀ ਮੈਨੂੰ ਤੁਹਾਨੂੰ ਪਤਾ ਨਹੀਂ ਮੈਂ ਪੈਣ ਦਿੰਦੀ ਸਿਰ 'ਚ, ਤੇ ਬਟ ਵੈਸੇ ਹੀ ਆਪਦੇ ਆਪ ਨੂੰ ਐਂ ਹੋ ਜਾਂਦਾ ਕਿ ਹਫਤਾ ਹੋ ਗਿਆ ਨਾ ਤੇ ਨਹਾਤੇ ਨਹੀਂ ਆਪਾਂ। ਤੇ ਮੈਂ ਬਸ ਅੱਜ ਸਿਰ ਸੋਚਿਆ ਸੀ ਨਹਾਉਣ ਦਾ, ਆਲਸੀ ਵੈਸੇ ਮੈਂ ਤਾਂ ਹੀ ਮਾਰ ਗਈ ਜ਼ਿਆਦਾ ਕਿਉਂਕਿ ਸਿਰ ਨਹਾਉਣਾ ਸੀ, ਤੇ ਸਿਰ ਨਹਾ ਕੇ ਫਿਰ ਮੈਂ ਸਪਾ ਕਰਨਾ ਸੀ। ਫਿਰ ਜਪਜੋਤ ਦੇ ਆਉਣ ਤੋਂ ਪਹਿਲਾਂ ਮੈਂ ਨਹਾ ਤਾਂ ਆਈ, ਫਿਰ ਭੱਜ ਕੇ ਜਾ ਕੇ ਜਪਜੋਤ ਆ ਗਿਆ। ਮੈਂ ਇੱਧਰ ਸੀਗੀ ਉਦੋਂ, ਉਧਰੋਂ ਤਾਂ ਜਪਜੋਤ ਦੇ ਆਉਣ ਦਾ ਟਾਈਮ ਹੋ ਗਿਆ, ਜਪਜੋਤ ਦੇ ਆਉਣ ਦਾ, ਉਧਰੋਂ ਜਪਜੋਤ ਲੰਚ ਦੀ ਤਿਆਰੀ ਚੱਲ ਰਹੀ ਸੀਗੀ, ਤੇ ਤੋਰੀਆਂ ਦੀ ਸਬਜ਼ੀ ਬਣਾਈ ਸੀ ਸੁਬਾਹ ਮੈਂ ਜਿਹੜੀ, ਤੇ ਉਹਦੇ ਨਾਲ ਹੀ ਮੈਂ ਉਹਨੂੰ ਪਰੌਂਠਾ ਖਵਾਤਾ। ਉਧਰੋਂ ਮੈਂ ਇੱਧਰ ਖੜੀ ਸੀ, ਵੈਨ ਆ ਗਈ, ਉਧਰੋਂ ਭੱਜ ਕੇ ਜਾ ਕੇ ਮੈਂ ਵੈਨ ਤੋਂ ਲਾ ਕੇ ਲਈ ਇਹਨੂੰ। ਫਿਰ ਉਦੋਂ ਬਾਅਦ ਉਹਨੂੰ ਖਵਾਇਆ ਪਿਆ, ਕੱਪੜੇ ਵਗੈਰਾ ਚੇਂਜ ਕੀਤੇ, then ਉਸ ਤੋਂ ਬਾਅਦ ਉਹਨੂੰ ਸਵਾ ਕੇ then ਉਸ ਤੋਂ ਬਾਅਦ ਮੈਂ ਆਪਦਾ ਸਪਾ ਕੀਤਾ। ਸਪਾ ਕਰਕੇ ਮੈਂ ਤਾਂ ਰੈਸਟ ਪਹਿਲਾਂ ਹੀ ਕਰ ਲਈ ਸੀ, ਰੈਸਟ ਤਾਂ ਮੈਂ ਕਰਨੀ ਸੀ ਸੀ। ਉਹ ਤੋਂ ਬਾਅਦ ਮੈਂ ਜਿਹੜੇ ਵਲੌਗਸ ਵਗੈਰਾ ਦੇਖਦੀ ਹਾਂ, ਆਪਦੇ ਵਲੌਗਸ ਵਗੈਰਾ ਦੇਖ ਲਏ ਹਨਾ। ਤੇ ਉਹ ਤੋਂ ਬਾਅਦ ਟਾਈਮ ਹੋ ਗਿਆ ਚਾਹ ਪਾਣੀ ਦਾ, ਚਾਹ ਪਾਣੀ ਪੀ ਕੇ ਤੇ ਫਿਰ ਮੈਂ ਪੜ੍ਹਾਈ ਟਿਊਸ਼ਨ ਤੇ, ਟਿਊਸ਼ਨ ਪੜ੍ਹਾ ਕੇ ਤੇ then ਹੁਣ ਤੁਹਾਡੇ ਸਾਹਮਣੇ ਆ। ਅੱਜ ਇੱਦਾਂ ਰੂਟੀਨ ਰਿਹਾ ਮੇਰਾ ਕੁਛ।
ਤੜਕਾ ਆਪਣਾ ਹੋ ਗਿਆ ਡਨ। ਐਂਡ ਅੱਜ ਤਾਂ ਵਲੋਗ ਆਪਾਂ ਮੈਨੂੰ ਲੱਗਦਾ ਕੁਛ ਖਾਸ ਬਣਾਇਆ ਨਹੀਂ ਹੈ ਨਾ। ਸੁਬਾਹ ਆਪਾਂ ਸੁੱਕੀ ਸਬਜ਼ੀ ਬਣਾਈ ਸੀ ਤੋਰੀਆਂ ਦੀ, ਉਹ ਬੜੀ ਟੇਸਟੀ ਬਣੀ ਸੀ। ਉਹਦੇ ਨਾਲ ਇੱਦਾਂ ਹੀ ਬੀਤ ਗਿਆ। ਬਣਾਇਆ ਵਿਚਾਰੇ ਬੈਠੇ ਡਿਊਟੀ ਦੇਈਏ ਕਰ ਗਏ ਆਪਾਂ ਡਿਊਟੀ ਤਾਂ ਕਰੋ ਆਪਦੀ ਭਾਈ। ਸਾਈਡ ਤੇ ਸਾਈਡ ਤੇ ਕਰ ਦਈਏ, ਫਿਰ ਪੈਰ ਜੇ ਨਹੀਂ ਮਿੱਧਦੀਆਂ। ਲਓ ਜੀ, ਸਬਜ਼ੀ ਬਣ ਜੂਗੀ ਆਪਣੀ। ਜਬ ਜੋਤੀ ਬਾਹਰ ਪੈਂਟ ਪਈ ਆ, ਥੋੜ੍ਹਾ ਮੋਟਾ ਕੱਪੜੇ ਪਏ ਆ। ਤੇ ਹੁਣ ਆਪਣਾ ਈਵਨਿੰਗ ਨੂੰ ਮੇਰਾ ਜੇ ਤਾਂ ਮੈਂ ਜਪਜੋਤ ਕਰਨ ਦੇ ਦੇ ਵਾਕ ਤਾਂ ਮੈਂ ਕਰ ਲੈਂਦੀ ਆ, ਤੇ ਨਹੀਂ ਕਰਨ ਹੀ ਨਹੀਂ ਦਿੰਦਾ ਸਹੀ ਮਾਇਨੇ ਦੇ ਵਿੱਚ। ਜੇ ਮੈਂ ਤੋਰਦੀ ਹਾਂ, ਕਹਿ ਦੂਗਾ ਮੈਂ ਵੀ ਵਾਕ ਕਰਨੀ ਆ, ਫਿਰ ਪਿੱਛੇ ਰੋਣ ਲੱਗ ਜਾਂਦਾ, ਫਿਰ ਬਸ ਮੇਰੀ ਵਾਕ ਵੂਕ ਵਿੱਚ ਹੀ ਰਹਿ ਜਾਂਦੀ ਆ। ਕੀ ਬੰਦਾ ਕਰੇ। ਚਲੋ ਜੀ, ਸਬਜ਼ੀ ਬਣਦੀ ਆ ਤੇ ਇਕੱਲੀ ਰੋਟੀ ਰੋਟੀ ਦਾ ਕੰਮ ਰਹਿ ਜਾਂਦਾ ਇਸ ਤੋਂ ਬਾਅਦ ਤਾਂ ਆਪਣਾ। ਟਾਈਮ ਸਾਢੇ ਛੇ ਵਜੇ ਹੋ ਸਾਢੇ ਛੇ ਵੱਜ ਗਿਆ। ਤੇ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਹੁੰਦੇ ਨੇ, ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਤੇ ਬਹੁਤ ਸਾਰੇ ਸਿਸਟਰ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਕਹਿੰਦੇ ਹੋਮ ਟੂਰ ਦਿਓ, ਹਨਾ। ਸੋ ਆਪਾਂ ਹੋਮ ਟੂਰ ਵੀ ਦਵਾਂਗੇ, ਹਜੇ ਨਹੀਂ ਦਿੰਦੇ ਆਪਾਂ, ਤੁਹਾਨੂੰ ਠਹਿਰ ਕੇ ਦਵਾਂਗੇ ਹੋਮ ਟੂਰ we. Thank you so much ਸਾਰਿਆਂ ਇੰਨਾ ਜਣਾ ਤੁਸੀਂ ਮੈਨੂੰ ਪਿਆਰ ਦਿੰਦੇ ਹੋ, ਮੇਰੇ ਵਲੌਗਸ ਨੂੰ ਵਾਚ ਕਰਦੇ ਹੋ ਪੂਰੇ, ਹਨਾ, ਤਾਂ ਹੀ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ। Thank you so much. So thank you so much everyone, ਜਿੰਨੇ ਵੀ ਆਪਾਂ ਨੂੰ ਸਪੋਰਟ ਕਰਦੇ, ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ। ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖੋ। Thank you so much everyone. And ਆਪਣੀ ਸਬਜ਼ੀ ਦੀ ਸੀਟੀ ਨੂੰ ਥੱਲੇ ਕਰਦਾ। ਤੇ ਵਾਲਾਂ ਤੇ ਅਜੇ ਤੱਕ ਆਪਾਂ ਕੁਛ ਨਹੀਂ ਲਗਾਇਆ, ਇਕੱਲਾ ਸਪਾ ਕਰਿਆ ਹੈਗਾ ਤੇ ਸੀਰਮ ਲਗਾਵਾਂਗੇ ਅਜੇ ਆਪਾਂ। ਇੱਕ ਵਾਰੀ ਤਾਂ ਨਾ ਕਰਕੇ ਤਾਂ ਵਧੀਆ ਬਣ ਜਾਂਦੇ ਵਾਲ ਜੇ। ਆਹ ਦੇਖੋ, ਕਟਿੰਗ ਕੀਤੀ ਸੀ ਜਿਹੜੇ ਵਾਲ ਵਧੀਆ ਵੱਧ ਗਏ। ਤੇ ਚਲੋ ਜੀ, ਅੱਜ ਤੱਕ ਗੱਲਾਂ ਬਾਤਾਂ ਬਸ। Thank you so much everyone ਇੰਨਾ ਸਪੋਰਟ ਕਰਨ ਦੇ ਲਈ। ਸਾਰੇ ਇਸੇ ਤਰ੍ਹਾਂ ਆਪਣੀ ਸਪੋਰਟ ਬਣਾਈ ਰੱਖੋ। ਤੇ ਬਹੁਤ ਸਾਰੇ ਨੈਗੇਟਿਵ ਕਮੈਂਟ ਵੀ ਆਉਂਦੇ ਨੇ, ਹਨਾ, ਸੋ ਆਪਾਂ ਇਗਨੋਰ ਕਰਦੇ ਹਾਂ ਆਲਵੇਜ਼ ਹੀ। ਬਹੁਤ ਸਾਰੇ ਕਮੈਂਟ ਗੱਲਾਂ ਨਾ ਕਰਨ ਨੂੰ ਜੀਅ ਨਹੀਂ ਕਰਦਾ, ਬਟ ਜੇ ਕਰੀਏ ਤਾਂ ਫਿਰ ਨਿਕਲਦੀਆਂ ਨੇ ਬਹੁਤ ਸਾਰੇ ਨਾ। ਮੈਂ ਪਿੱਛੇ ਜਿਹੇ ਪਿੱਛੇ ਜਿਹੇ ਨਾ ਮੈਂ ਬਿਮਾਰ ਹੋਈ ਸੀ, ਆਪਣੀ ਤੁਹਾਨੂੰ ਦੱਸਿਆ ਸੀ ਨਾ, ਪਿੱਛੇ ਜਿਹੇ ਵਾਹਵਾ ਬਿਮਾਰ ਹੋਈ ਸੀ, ਬਟ ਮੈਂ ਵਲੌਗ ਜਿਹੜੇ ਰੈਗੂਲਰ ਰੱਖੇ ਸੀ, ਵਲੌਗ ਦਾ ਨਾਗਾ ਨਹੀਂ ਪਾਇਆ ਸੀ। ਤੇ ਨਾ ਮੈਨੂੰ ਸੁਣਨ 'ਚ ਮਿਲਿਆ, ਲੋਕ ਕਹਿਣ ਉਹ ਤਾਂ ਕਹਿੰਦੇ ਬਿਮਾਰ ਆ ਤੇ ਵਲੌਗ ਡੇਲੀ ਪਾਉਂਦੀ ਆ। ਮੈਨੂੰ ਬੜਾ ਹਾਸਾ ਆਇਆ, ਮੈਂ ਕਿਹਾ ਹੈ ਬੰਦਾ ਪੁੱਛਣ ਵਾਲਾ, ਤੁਸੀਂ ਜਦੋਂ ਬਿਮਾਰ ਹੁੰਦੇ ਹੋ ਕੰਮ ਨਹੀਂ ਕਰਦੇ ਕਰਦਾ, ਗੁਆਂਢੀ ਕਰਕੇ ਜਾਂਦੇ ਤੁਹਾਡਾ? ਜੇ ਤੁਸੀਂ ਬਿਮਾਰ ਹੁੰਦੇ ਰੋਟੀ ਖਾਂਦੇ ਨਹੀਂ ਕਿ ਪਕਾਉਂਦੇ ਨਹੀਂ? ਤੇ ਮੈਨੂੰ ਅਜੀਬ ਜਿਹੀ ਗੱਲ ਲੱਗੀ ਕਿ ਮੇਰੇ ਤੇ ਚੱਕੀ ਮਤਲਬ ਗੱਲ, ਕਹਿੰਦੇ ਜੇ ਐਡੀ ਬਿਮਾਰ ਸੀ ਤੇ ਵਲੌਗ ਤਾਂ ਰੋਜ਼ ਪਾਉਂਦੀ ਸੀ, ਕਹਿੰਦੇ ਵਲੌਗ ਤਾਂ ਰੋਜ਼ ਪਾਉਂਦੀ ਸੀ, ਉਹ ਕਹਿੰਦੇ ਬਿਮਾਰ ਸੀ। ਮੈਂ ਕਿਹਾ ਬੰਦਾ ਪੁੱਛਣ ਵਾਲਾ ਬਿਮਾਰੀ ਦੱਸ ਕੇ ਹੁੰਦੀ ਕਿਸੇ ਨੂੰ? ਜੇ ਬੰਦਾ ਬਿਮਾਰ ਹੋਊਗਾ ਦੱਸ ਕੇ ਹੋਊਗਾ, ਪਹਿਲਾਂ ਪਤਾ ਲੱਗ ਜਾਊਗਾ ਉਹਨੂੰ ਮੈਂ ਬਿਮਾਰ ਹੋਣਾ ਨੈਕਸਟ ਡੇ। ਲੋਕਾਂ ਦੀ ਸੋਚ ਦੇਖੋ ਕਿੱਥੇ ਕਿੱਥੋਂ ਤੱਕ ਨਾ। ਸੋ ਮੈਂ ਆਲਵੇਜ਼ ਹੀ ਨਾ ਇਗਨੋਰ ਬਹੁਤ ਕਰਦੀ ਹਾਂ ਗੱਲਾਂ ਬਾਤਾਂ ਨੂੰ, ਬਟ ਕਦੇ ਕਦੇ ਗੱਲਾਂ ਕਰ ਕਦੇ ਕਦੇ ਗੱਲਾਂ ਬਾਤਾਂ ਕਰਨੀਆਂ ਵੀ ਪੈਂਦੀਆਂ ਨੇ, ਹਨਾ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਆ ਨਾ, ਤੇ ਸੋਸ਼ਲ ਮੀਡੀਆ ਤੇ ਆਉਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਲੋਕਾਂ ਦੇ ਭਾਅ ਨਾਲ ਬਹੁਤ ਸੌਖਾ ਹੈ, ਵੀਡੀਓ ਚੱਕੋ, ਕੈਮਰਾ, ਵੀਡੀਓ ਬਣਾਓ, ਅਪਲੋਡ ਕਰੋ, ਬਹੁਤ ਸੌਖੀ ਹੈ ਲੋਕਾਂ ਦੇ ਭਾਵੇਂ ਵੇਖਣੀ ਤਾਂ ਸੌਖੀ ਲੱਗਦੀ, ਸਾਨੂੰ ਵੀ ਵੇਖਣੀ ਸੌਖੀ ਲੱਗਦੀ ਸੀ ਜਦੋਂ ਅਸੀਂ ਕਿਸੇ ਦੇ ਵਲੌਗਸ ਦੇਖਦੇ ਸੀ ਨਾ, ਜਦੋਂ ਅਸੀਂ ਵੀ ਇਹ ਕੰਮ 'ਚ ਸੀਗੇ ਤੇ ਸਾਨੂੰ ਵੀ ਬਹੁਤ ਸਾਨੂੰ ਵੀ ਇਹ ਬਹੁਤ ਈਜ਼ੀ ਲੱਗਦਾ ਹੁੰਦਾ ਸੀ, ਲੈ ਓਏ ਕਿੰਨਾ ਵਧੀਆ ਮਿੰਟ 'ਚ ਵਲੌਗ ਪਾ ਕੇ, ਹੈ ਨਾ। ਤੇ ਬਟ ਇਹ this is not a easy work. ਆਪਾਂ ਇਹ ਕਹਿ ਸਕਦੇ ਸੌਖਾ ਕੰਮ ਨਹੀਂ ਹੈਗਾ। ਜਿਨ੍ਹਾਂ ਨੂੰ ਲੱਗਦਾ ਨਾ, ਸਾਡੇ ਵਰਗਿਆਂ ਨੂੰ ਵੀ ਲੱਗਦਾ ਸੀ, ਬਟ ਹੁਣ ਅਸੀਂ ਇਸ ਲਾਈਨ ਦੇ ਵਿੱਚ, ਸਾਨੂੰ ਪਤਾ ਕੋਈ ਸੌਖਾ ਕੰਮ ਨਹੀਂ ਹੈਗਾ, ਬਹੁਤ ਮਿਹਨਤ ਲੱਗਦੀ ਹੈ, ਠੀਕ ਹੈ। ਦੇਖੋ ਜਿਵੇਂ ਉਹਨਾਂ ਕਿਸੇ ਨੇ ਗੱਲ ਕਰੀ ਮੇਰੇ ਬਿਮਾਰ 'ਤੇ ਕਰੀ ਕਿ ਊਂ ਤਾਂ ਕਹਿੰਦੇ ਬਿਮਾਰ ਸੀ ਅਤੇ ਵਲੋਗ ਡੇਲੀ ਪਾਉਂਦੀ ਸੀ, ਅਤੇ ਜੇ ਮੈਨੂੰ ਪਤਾ ਸੀ ਮੇਰਾ ਕੰਮ ਹੈ, ਚਾਹੇ ਮੈਂ ਬਿਮਾਰ ਹਾਂ ਚਾਹੇ ਮੈਂ ਕਿਵੇਂ ਹਾਂ, ਮੈਂ ਆਪਣੇ ਕੰਮ ਨੂੰ ਕੰਮ ਸਮਝ ਕੇ ਕੰਮ ਕਰਦੀ ਰਹੀ ਹਾਂ ਨਾ ਕਿ ਹਾਂ ਵੀ ਇਹ ਤਾਂ ਮੇਰਾ ਹੁਣ ਕੰਮ ਬਣ ਗਿਆ ਕਿ ਮੈਨੂੰ ਤਾਂ ਵਲੋਗ ਬਣਾਉਣਾ ਪਊਗਾ, ਚਾਹੇ ਮੈਂ ਕਿੰਨੀ ਵੀ ਬਿਮਾਰ ਸੀ। ਮੈਨੂੰ ਪਤਾ ਮੈਂ ਬਿਮਾਰ ਬਹੁਤ ਸੀ। ਇੱਕ ਪਤਾ ਲੈਣ ਦੇ ਮਾਰੇ ਲੋਕ ਇੱਦਾਂ ਦੀਆਂ ਗੱਲਾਂ ਬਣਾ ਲੈਂਦੇ, ਹੈ ਨਾ। ਸੋ ਆਪਾਂ ਵੈਸੇ ਤਾਂ ਮੈਂ ਇਗਨੋਰ ਕਰਦੀ ਹੁੰਦੀ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੂੰ, ਤੁਹਾਨੂੰ ਪਤਾ ਮੇਰੇ ਸੁਭਾਅ ਦਾ। ਮੈਂ ਇੱਦਾਂ ਦੀਆਂ, ਮੈਂ ਤੁਹਾਨੂੰ ਦੱਸਿਆ ਨਾ, ਮੈਂ ਕਮੈਂਟ ਦੱਸ ਨਹੀਂ ਸਕਦੀ, ਉਹ ਰਿਲੇਟ ਹਰੇਕ ਯੂਟਿਊਬਰ ਦੇ ਕਰਦਾ ਸੀਗਾ, ਕਿਉਂਕਿ ਉਹ ਮੈਨੂੰ ਪਰਸਨਲੀ ਨਹੀਂ ਸੀਗਾ ਕਿ ਮਤਲਬ ਕਿਹਾ ਗਿਆ ਕਿ ਤੂੰ, ਜਿਵੇਂ ਕਹਿੰਦੇ ਤੂੰ ਜਾਂ ਤੁਸੀਂ, ਹੈ ਨਾ, ਨਹੀਂ, ਆਲ ਯੂਟਿਊਬਰਸ ਦੀ ਗੱਲ 'ਤੇ ਕਮੈਂਟ ਆਇਆ ਸੀ ਅਤੇ ਮੈਨੂੰ ਚੰਗੀ ਨਹੀਂ ਲੱਗੀ ਇਹ ਗੱਲ। ਅਤੇ ਕਦੇ ਕਦੇ ਤਾਂ ਜੀਅ ਕਰਦਾ ਹੁੰਦਾ ਦੱਸ ਦਈਏ ਗੱਲਬਾਤ ਨਾ, ਚਲੋ ਛੱਡ ਪਰ, ਫਿਰ ਐਵੇਂ ਜੇ ਕਮੈਂਟ ਬੋਲ ਕੇ ਦੱਸਾਂਗੇ, ਵਲੋਗ ਤਾਂ ਉਹਨੇ ਇਹ ਵੀ ਦੇਖਣਾ ਅਤੇ ਉਹਨੂੰ ਥੋੜ੍ਹੀ ਹੱਲਾਸ਼ੇਰੀ ਜਿਹੀ ਹੋ ਜੂ ਕਿ ਮੇਰੇ ਕਮੈਂਟ ਰੀਡ ਕਰਕੇ ਬੋਲੇ, ਹੈ ਨਾ। ਸੋ ਆਪਾਂ ਲੱਲੂ ਪੰਜੂ ਨੂੰ ਕੁਛ ਨਹੀਂ ਸਮਝਦੇ ਹੁੰਦੇ, ਜਿਹੜੇ ਇਸ ਤਰ੍ਹਾਂ ਦੇ ਬੈਡ ਕਮੈਂਟ ਕਰਦੇ ਨੇ, ਉਹੀ ਲੋਕ ਕਰਦੇ ਨੇ ਜਿਨ੍ਹਾਂ ਨੂੰ ਖੁਦ ਨੂੰ ਜਿਹੜੇ ਜੇ ਤਾਂ ਜਿਹੜੇ ਜੇ ਤਾਂ ਉਹ ਬੰਦਾ ਹੈ ਅਤੇ ਉਹ ਇਸ ਤਰ੍ਹਾਂ ਦਾ ਇਨਸਾਨ ਹੈ, ਵੈਸੇ ਤਾਂ I D ਬੰਦੇ ਦੇ ਨਾਮ 'ਤੇ ਸੀ, ਉਹ ਇਸ ਤਰ੍ਹਾਂ ਦੇ ਇਨਸਾਨ ਆ ਜਿਹੜੇ ਆਪਦੀ ਘਰ ਵਾਲੀਆਂ, ਆਪਦੀ ਮਾਂ ਭੈਣ ਨੂੰ ਤਾਂ ਬਾਹਰ ਨਿਕਲਣ ਨਹੀਂ ਦਿੰਦੇ ਅਤੇ ਲੋਕਾਂ ਦੀਆਂ ਬੁੜੀਆਂ ਦੇ ਵਲੋਗ ਦੇਖਦੇ ਆ, ਠੀਕ ਹੈ ਜੀ। ਅਤੇ ਜੇ ਕੋਈ ਭੈਣ ਭੈਣ ਸੀਗੀ ਅਤੇ ਜੇ I D ਦੀ ਬੰਦੇ ਦੀ I D ਤੋਂ ਭੈਣ ਸੀਗੀ ਅਤੇ ਇਹ ਉਸ ਤਰ੍ਹਾਂ ਦੀ ਜਨਾਨੀ ਹੋਊਗੀ ਜਿਹਨੂੰ ਅੰਦਰੋਂ ਬਾਹਰ ਨਹੀਂ ਨਿਕਲਣ ਦਿੰਦੇ ਹੋਣੇ, ਹੈ ਨਾ, ਘਰੋਂ ਬਾਹਰ ਨਹੀਂ ਨਿਕਲਣ ਦਿੰਦੇ ਹੋਣੇ ਅਤੇ ਅੰਦਰੋਂ ਅੰਦਰ ਬੈਠੀ ਵੇਖ ਕੇ ਬੀਬੀਆਂ ਦੇ ਦੂਜੀਆਂ ਦੇ ਵਲੋਗ 'ਤੇ ਸੜੀ ਜਾਂਦੀ ਹੋਊਗੀ ਕਿ ਕਾਸ਼ ਮੈਂ ਵੀ ਬਣਾ ਲੈਂਦੀ। ਸੋ ਆਪਣੀ ਥਿੰਕਿੰਗ ਨੂੰ ਚੇਂਜ ਕਰੋ, ਆਪਣੀ ਸੋਚ ਨੂੰ ਬਦਲੋ। ਜ਼ਮਾਨਾ ਬਹੁਤ ਗਾਂਹ ਲੰਘ ਗਿਆ ਅਤੇ ਤੁਸੀਂ ਵੀ ਆਪਣੀ ਸੋਚ ਨੂੰ ਅੱਗੇ ਬਦਲ ਕੇ ਅੱਗੇ ਲੰਘੋ। ਪਿੱਛੇ ਵੇਖਣ 'ਤੇ ਕੋਈ ਫਾਇਦਾ ਨਹੀਂ, ਪਿੱਛੇ ਮੁੜ ਕੇ ਵੇਖਣ ਦਾ ਕੋਈ ਫਾਇਦਾ ਨਹੀਂ, ਅਗਲੀ ਪੌੜੀ ਚੜ੍ਹਦੇ ਚੱਲੋ। ਸੋ ਟਾਈਮ ਦੇ ਹਿਸਾਬ ਨਾਲ ਬੰਦੇ, ਹਰੇਕ ਬੰਦੇ ਨੂੰ ਮਤਲਬ ਜਿਹੜੀ ਨੌਲੇਜ ਆ ਗੇਨ ਹੁੰਦੀ ਰਹਿੰਦੀ। ਸੋ ਅਕੋਰਡਿੰਗ ਟੂ ਮੀ, ਸੋ ਮੈਨੂੰ ਵੀ ਇਸ ਤਰ੍ਹਾਂ ਹੀ ਜਿਵੇਂ ਜਿਵੇਂ ਮੈਂ ਗਾਂਹ ਇੱਕ ਇੱਕ ਪੌੜੀ ਵੱਧ ਰਹੀ ਹਾਂ ਅਕੋਰਡਿੰਗ ਟੂ ਏਜ, ਸੋ ਉਸੇ ਪ੍ਰਕਾਰ ਮੇਰੀ ਨੌਲੇਜ ਵੀ ਜਿਹੜੀ ਮੇਰੀ ਵੀ ਨੌਲੇਜ ਦੇ ਵਿੱਚ ਵਾਧਾ ਹੋ ਰਿਹਾ। ਸੋ ਮੈਂ ਵੀ ਇਸ ਤਰ੍ਹਾਂ ਵਧੀਆ ਵਧੀਆ ਜਿਹੜੀਆਂ ਗੱਲਾਂ ਬਾਤਾਂ ਕਰਕੇ ਤੁਹਾਨੂੰ ਸੁਣਾਉਂਦੀ ਰਹਿੰਦੀ। ਸੋ ਕੋਸ਼ਿਸ਼ ਕਰੋ ਪਿਛਲੀਆਂ ਜਿਹੜੀਆਂ ਨੈਗੇਟਿਵ ਕਮੈਂਟ ਕਰਦੀ ਇਗਨੋਰ ਕਰੋ ਐਂਡ ਆਪਦਾ ਪਿੱਛੇ ਮੁੜ ਕੇ ਨਾ ਦੇਖੋ, ਤੁਸੀਂ ਅੱਗੇ ਦੇ ਸਟੈਪ ਚੱਲਦੇ ਚੱਲੋ।
ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਸ ਕਰਾਂਗੇ ਤੁਹਾਨੂੰ ਮੇਰੀਆਂ ਗੱਲਾਂ ਬਾਤਾਂ ਵੀ ਵਧੀਆ ਲੱਗੀਆਂ ਹੋਣਗੀਆਂ। ਜੇਕਰ ਮਾੜੇ ਮੋਟੇ ਵਧੀਆ ਲੱਗੇ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।